ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦੇ ਉੱਪਰ ਕ੍ਰਿਸ਼ਨ ਭਗਵਾਨ ਜੀ ਦਾ ਜਿਹੜਾ ਜਨਮ ਦਿਨ ਹੈ, ਬੜੀ ਧੂਮ-ਧਾਮ ਨਾਲ ਜਿਹੜਾ ਹੈ ਉਹ ਮਨਾਇਆ ਜਾਂਦਾ ਹੈ। ਪੂਰੇ ਦੇਸ਼ ਦੇ ਵਿੱਚ ਜਿਹੜਾ ਇਸ ਜਨਮ ਦਿਨ ਨੂੰ ਲੈ ਕੇ ਬੜੀਆਂ ਖੁਸ਼ੀਆਂ ਦਾ ਮਾਹੌਲ ਹੁੰਦਾ ਹੈ। ਮੰਦਿਰ ਸਜਦੇ ਨੇ, ਬੜੇ ਹੀ ਤਰ੍ਹਾਂ ਦੀ ਜਿਹੜੀ ਸਜਾਵਟ ਮੰਦਿਰਾਂ 'ਚ ਕੀਤੀ ਜਾਂਦੀ ਹੈ। ਇਹਦੇ ਨਾਲ ਨਾਲ ਤੁਹਾਨੂੰ ਇੱਕ ਹੋਰ ਚੀਜ਼ ਦੱਸਦੇ ਹਾਂ ਕਿ ਲੋਕ ਜਿਹੜਾ ਹੈ, ਜਿਨ੍ਹਾਂ ਨੇ ਘਰਾਂ 'ਚ ਲੱਡੂ ਗੋਪਾਲ ਰੱਖੇ ਹੁੰਦੇ ਆ, ਕ੍ਰਿਸ਼ਨ ਭਗਵਾਨ ਜੀ ਘਰੇ ਵਿਰਾਜੇ ਹੁੰਦੇ ਆ, ਉਹ ਇਹਨਾਂ ਦਾ ਜਿਹੜਾ ਜਨਮ ਦਿਨ ਹੈ ਉਹ ਘਰ ਵਿੱਚ ਮਨਾਉਂਦੇ ਆ ਔਰ ਇਸੇ ਦੇ ਚੱਲਦੇ ਇਹਨਾਂ ਦਾ ਜਿਹੜਾ ਹੈ ਉਹ ਕੇਕ ਦਾ ਭੋਗ ਵੀ ਲਗਾਇਆ ਜਾਂਦਾ। ਤੁਹਾਨੂੰ ਪਹਿਲੇ ਤਸਵੀਰਾਂ ਦਿਖਾਉਂਦੇ ਆ। ਇਹ ਤਸਵੀਰਾਂ ਤੁਸੀਂ ਦੇਖੋ ਕਿ ਇਹ ਉਸੇ ਤਰ੍ਹਾਂ ਦੇ ਸੇਮ ਕੇਕ ਨੇ, ਜਿਹੜੇ ਕਿ ਮਟਕੇ ਦੇ ਵਿੱਚ ਬਣਾਏ ਗਏ ਨੇ, ਜਿਸ ਤਰ੍ਹਾਂ ਕਿ ਜਿਹਦੇ ਚੋਂ ਮੱਖਣ ਨਿਕਲਦਾ ਬਾਹਰ ਆਂਦਾ ਹੈ। ਇਹ ਇਸ ਦੁਕਾਨ ਦੀ ਖਾਸੀਅਤ ਕਹਿ ਲਈਏ ਕਿ ਇਸ ਤਰ੍ਹਾਂ ਦੇ ਜਨਮ ਅਸ਼ਟਮੀ ਦੇ ਜਿਹੜੇ ਕੇਕ ਬਣਾਏ ਜਾਂਦੇ ਨੇ। ਤੁਸੀਂ ਦੇਖੋ ਕੇਕ ਕਿੰਨੇ ਵਧੀਆ ਨੇ ਔਰ ਅੱਛੇ ਕਿੰਨੇ ਲੱਗ ਰਹੇ ਨੇ, ਸੇਮ ਮਟਕੇ ਬਣੇ ਹੋਏ ਨੇ ਔਰ ਉਹਦੇ ਉੱਪਰੋਂ ਮੱਖਣ ਜਿਹੜਾ ਉਹ ਆਂਦਾ। ਕੁਝ ਹੋਰ ਵੀ ਤੁਹਾਨੂੰ ਅਸੀਂ ਜਿਹੜੇ ਕੇਕ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਆ। ਉਹਦੇ ਵਿੱਚ ਵੀ ਤੁਸੀਂ ਦੇਖੋ ਕਿ ਉਹ ਜਿਹੜੇ ਕੇਕ ਹੈ, ਇਹ ਬੜੀ ਵਧੀਆ ਚੀਜ਼ ਹੈ ਇੱਥੇ ਔਰ ਇਹਨਾਂ ਦੀ ਆਪਾਂ ਕਹਿ ਲਈਏ ਕਿ ਖਾਸੀਅਤ ਹੈ ਇਸ ਦੁਕਾਨ ਦੀ। ਤੁਸੀਂ ਦੇਖੋਗੇ ਕਿ ਕ੍ਰਿਸ਼ਨ ਭਗਵਾਨ ਜਿਸ ਤਰ੍ਹਾਂ ਕਿ ਉਹਨਾਂ ਨੂੰ ਮਟਕੇ ਦੇ ਵਿੱਚੋਂ ਮੱਖਣ ਖਾਣਾ ਬੜਾ ਪਸੰਦ ਸੀਗਾ, ਮਾਖਣ ਚੋਰ ਦੇ ਨਾਮ ਤੋਂ ਜਾਣੇ ਜਾਂਦੇ ਸੀਗੇ ਔਰ ਮੱਖਣ ਹਮੇਸ਼ਾ ਚੁਰਾ ਕੇ ਖਾਂਦੇ ਸੀਗੇ। ਆਪਾਂ ਅਕਸਰ ਹੀ ਕਹਾਣੀਆਂ 'ਚ, ਸਟੋਰੀਆਂ ਦੇ ਵਿੱਚ ਉਹਨਾਂ ਦੀ ਜਿਹੜੀਆਂ ਟੀਵੀ ਦੇ ਉੱਪਰ, ਕਿਤਾਬਾਂ 'ਚ ਇਹ ਚੀਜ਼ਾਂ ਪੜ੍ਹੀਆਂ ਨੇ, ਸੁਣੀਆਂ ਨੇ। ਔਰ ਤੁਸੀਂ ਦੇਖੋ ਕੇਕ ਦੇ ਉੱਪਰ ਕਿਸ ਤਰ੍ਹਾਂ ਉਸ ਤਰ੍ਹਾਂ ਹੀ ਮੋਰ ਪੰਖ ਲਗਾ ਕੇ ਸੇਮ ਮੱਖਣ ਜਿਵੇਂ ਕਿ ਮਟਕੇ ਚੋਂ ਬਾਹਰ ਆਂਦਾ ਹੋਇਆ, ਉਸੇ ਤਰ੍ਹਾਂ ਦਾ ਡਿਜ਼ਾਈਨ ਹੈ। ਇਹ ਇੱਕ ਅਲੱਗ ਤੋਂ ਡਿਜ਼ਾਈਨ ਹੈ, ਨਾਲ ਉਹਨਾਂ ਦੀ ਬਾਂਸਰੀ ਜਿਹੜੀ ਹੈ ਉਹ ਰੱਖੀ ਗਈ ਹੈ। ਇਸ ਤਰ੍ਹਾਂ ਹੀ ਇੱਕ ਹੋਰ ਡਿਜ਼ਾਈਨ ਹੈ। ਅਲੱਗ-ਅਲੱਗ ਜਿਹੜੇ ਡਿਜ਼ਾਈਨ ਨੇ ਉਹ ਜਿਹੜੇ ਹੈ ਇਹਨਾਂ ਵੱਲੋਂ ਬਣਾਏ ਗਏ ਨੇ। ਗੱਲਬਾਤ ਉਹਨਾਂ ਨਾਲ ਵੀ ਕਰ ਲੈਂਦੇ ਆ ਜਿਨ੍ਹਾਂ ਨੇ ਇਹ ਸਾਰੇ ਕੇਕ ਬਣਾਏ ਨੇ ਔਰ ਇੰਨੇ ਅੱਛੇ ਅੱਛੇ ਡਿਜ਼ਾਈਨ ਬਣਾਏ ਨੇ। ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰੋਬਿਨ ਹੈ ਜੀ। ਭਾਜੀ, ਅਸੀਂ ਪਿਛਲੇ 10 ਸਾਲ ਤੋਂ ਇਹੀ ਕੇਕ ਬਣਾ ਰਹੇ ਜੀ ਮਟਕੀ ਵਾਲੇ, ਔਰ ਜਦੋਂ ਫਸਟ ਟਾਈਮ ਬਣਾਇਆ ਸੀ, ਬਹੁਤ ਵਧੀਆ ਰਿਸਪੌਂਸ ਸੀ। ਔਰ ਉਸ ਤੋਂ ਬਾਅਦ ਇਹੀ ਜਿਵੇਂ ਕ੍ਰਿਸ਼ਨ ਜੀ ਮਟਕੀ ਦੇ ਵਿੱਚੋਂ ਮਾਖਣ ਚੁਰਾਉਂਦੇ ਸੀ, ਉਸੇ ਟਾਈਪ ਦੇ ਕੇਕ ਜੀ, ਨਾਲ ਬਾਂਸੁਰੀ ਹੈ ਜੀ, ਮੋਰ ਪੰਖ ਹੈ ਜੀ, ਉਸੇ ਤਰ੍ਹਾਂ ਦੀ ਜੋ ਜੋ ਕ੍ਰਿਸ਼ਨ ਜੀ ਨੂੰ ਪਸੰਦ ਸੀ, ਉਸੇ ਟਾਈਪ ਦੇ ਕੇਕ ਬਣਿਆ ਜੀ ਇਹ।
ਮੈਨੂੰ ਇੱਕ ਗੱਲ ਦੱਸੋ, ਜਿਹੜੇ ਇਹ ਜਦੋਂ ਕ੍ਰਿਸ਼ਨ ਜਨਮ ਅਸ਼ਟਮੀ ਆਂਦੀ ਹੈ, ਜਨਮ ਅਸ਼ਟਮੀ, ਉਦੋਂ ਲੋਕ ਕਿੰਨੇ ਕੁ ਦਿਨ ਪਹਿਲਾਂ ਜਿਹੜੇ ਤੁਹਾਨੂੰ ਆਰਡਰ ਦੇਣਾ ਸ਼ੁਰੂ ਕਰ ਦਿੰਦੇ ਆ?
ਭਾਜੀ, ਜਿਵੇਂ ਆਪਾਂ ਨੂੰ ਬੱਚੇ ਦਾ ਬਰਥਡੇ ਮਨਾਈਦਾ ਜੀ, ਆਪਾਂ 10 ਦਿਨ, 15 ਦਿਨ ਪਹਿਲਾਂ ਆਪਾਂ ਬਰਥਡੇ ਬੁਕਿੰਗ ਕਰਵਾਉਂਦੇ ਜੀ, ਉਸੇ ਤਰ੍ਹਾਂ ਹੀ ਜੀ ਜਿਨ੍ਹਾਂ ਨੇ ਘਰੇ ਆਪਣੇ ਲੱਡੂ ਗੋਪਾਲ ਜੀ ਰੱਖੇ ਆ ਜੀ, ਉਦੋਂ ਬਾਅਦ ਕ੍ਰਿਸ਼ਨ ਜਨਮ ਅਸ਼ਟਮੀ ਜਦੋਂ ਆਉਂਦੀ, ਉਹ ਵੀ ਕਾਨ੍ਹਾ ਜੀ ਦਾ ਕੇਕ ਕੱਟਣ ਲਈ ਸਾਡੇ ਤੋਂ ਤਕਰੀਬਨ 10-15 ਦਿਨ ਪਹਿਲਾਂ ਬੁਕਿੰਗ ਸਟਾਰਟ ਹੋ ਜਾਂਦੀ ਹੈ। ਔਰ ਉਸੇ ਤਰ੍ਹਾਂ ਹੀ ਲੋਕ ਇਹੀ ਕਹਿੰਦੇ ਜੀ, ਮਟਕੀ ਵਾਲਾ ਕੇਕ ਚਾਹੀਦਾ ਕ੍ਰਿਸ਼ਨ ਜੀ ਦੇ ਰੂਪ 'ਚ, ਜਿਵੇਂ ਉਹ ਕਰਦੇ ਸੀ ਉਸੇ ਤਰ੍ਹਾਂ ਦਾ ਕੇਕ ਜੀ।
ਹੁਣ ਜਿਵੇਂ ਕੱਲ ਰਾਤ ਨੂੰ 12 ਵਜੇ ਤੇ ਦਿਨ ਸਟਾਰਟ ਹੋ ਗਿਆ, ਕ੍ਰਿਸ਼ਨ ਜਨਮ ਅਸ਼ਟਮੀ ਜਿਹੜੀ ਸਟਾਰਟ ਹੋ ਗਈ, ਤੇ ਰਾਤ ਨੂੰ ਵੀ ਕੇਕ ਕੱਟੇ ਆ?
ਭਾਜੀ, ਕੱਲ ਤਕਰੀਬਨ 20 ਤੋਂ 25 ਕੇਕ ਇਹੀ ਚੀਜ਼ ਦੇ ਗਏ ਜੀ, ਜਿਨ੍ਹਾਂ ਨੇ ਆਪਾਂ ਬੱਚੇ ਦਾ ਰਾਤੀ ਬਰਥਡੇ ਕਰਦੇ, ਉਵੇਂ ਉਹਨਾਂ ਨੂੰ ਕ੍ਰਿਸ਼ਨ ਜੀ ਦਾ ਸ਼ੌਂਕ ਸੀ, ਔਰ ਉਹਨਾਂ ਨੇ ਇੱਕ ਦਿਨ ਪਹਿਲਾਂ ਲਿਜਾ ਕੇ ਰਾਤੀ 12 ਵਜੇ ਕੇਕ ਕੱਟਿਆ ਜੀ। ਔਰ ਬਹੁਤ ਵਧੀਆ ਚੀਜ਼ ਰਿਸਪੌਂਸ ਮਿਲਿਆ ਜੀ ਸਾਨੂੰ। ਔਰ ਸਭ ਤੋਂ ਵੱਡੀ ਚੀਜ਼ ਹੈ ਜੀ, ਸਾਡੀ ਕੋਈ ਵੀ ਆਈਟਮ ਹੈ ਜੀ ਵੈਜ ਹੈ, ਔਰ ਸਭ ਨੂੰ ਪਤਾ ਜੀ ਇੱਥੇ ਵੈਜ ਹੀ ਮਿਲਦਾ ਹੈ, ਇਸ ਕਰਕੇ ਬਹੁਤ ਵਧੀਆ ਰਿਸਪੌਂਸ ਹੈ ਜੀ।
ਇਹ ਜਿਵੇਂ ਕਿ ਲੋਕ ਆਂਦੇ ਨੇ, ਤੁਹਾਡੇ ਕਿਸ ਤਰ੍ਹਾਂ ਦਿਮਾਗ 'ਚ ਆਈ ਇਹ ਗੱਲ ਕਿ ਇਸ ਤਰ੍ਹਾਂ ਮਟਕਿਆਂ ਦੇ ਰੂਪ ਦੇ ਵਿੱਚ ਜਿਹੜਾ ਹੈ ਉਹ ਕੇਕ ਨੂੰ ਤਿਆਰ ਕੀਤਾ ਜਾਵੇ, ਕਿ ਜਿਵੇਂ ਕਿ ਮੱਖਣ ਜਿਹੜਾ ਹੈ ਵਿੱਚ ਮਟਕਿਆਂ ਦੇ ਹੁੰਦਾ, ਔਰ ਉਹਨਾਂ ਨੂੰ ਸ਼ੌਂਕ ਸੀਗਾ ਇਹ ਮੱਖਣ ਖਾਣ ਦਾ, ਮਾਖਣ ਚੋਰ ਸੀਗੇ, ਸੇਮ ਡਿਜ਼ਾਈਨ ਤੁਸੀਂ ਬਣਾਏ, ਕਿਸ ਤਰ੍ਹਾਂ ਇਹ ਥੋਟ ਆਈ ਜਿਹੜੀ ਹੈ?
ਤੇ ਭਾਜੀ, ਜਿਵੇਂ ਆਪਾਂ ਦੇਖਦੇ ਹਾਂ ਜੀ, ਆਪਾਂ ਕ੍ਰਿਸ਼ਨ ਜੀ ਨੂੰ ਜਿਵੇਂ ਸ਼ੌਂਕ ਸੀ, ਅਸੀਂ ਉਸੇ ਚੀਜ਼ ਨੂੰ ਦੇਖ ਕੇ ਆਪਣੀ ਕੋਸ਼ਿਸ਼ ਕੀਤੀ ਵੀ ਇਹ ਚੀਜ਼ ਬਣ ਸਕਦੀ ਹੈ। ਬਟ ਅਸੀਂ ਕੋਸ਼ਿਸ਼ ਕਰਨ ਦੇ ਬਾਵਜੂਦ ਇਹ ਚੀਜ਼ ਬਣ ਗਈ ਜੀ, ਉਹ ਬਹੁਤ ਹੀ ਪਿਆਰੀ ਲੱਗੀ। ਉਸ ਤੋਂ ਬਾਅਦ ਰਿਸਪੌਂਸ ਵੀ ਬਹੁਤ ਵਧੀਆ ਮਿਲਿਆ ਜੀ ਸਾਨੂੰ। ਉਸ ਤੋਂ ਬਾਅਦ ਅਸੀਂ ਇਹ ਰੈਗੂਲਰ ਹੀ, ਹੋਰ ਕੋਈ ਹੋਵੇ ਨਾ ਜੀ, ਇਹ ਮਟਕੀ ਵਾਲੇ ਕੇਕ ਜ਼ਰੂਰ ਬਣਦੇ ਆ ਜੀ।
ਮਤਲਬ ਕਹਿ ਲਈਏ ਕਿ ਤੁਹਾਡੀ ਜਿਹੜੀ ਹੈ ਦੁਕਾਨ ਤੇ ਖਾਸ ਤੌਰ ਤੇ ਜਿਹੜਾ ਕਸਟਮਰ ਹੈ, ਉਹ ਇਸ ਚੀਜ਼ ਨੂੰ ਜਿਹੜਾ ਆਰਡਰ ਦੇ ਕੇ ਜਾਂਦਾ?
ਬਿਲਕੁਲ ਭਾਜੀ, ਇਸ ਚੀਜ਼ ਨੂੰ ਫਸਟ ਹੈ ਜੀ ਸਾਡੇ ਜੀ ਮਟਕੀ ਵਾਲਾ ਕੇਕ ਜੀ, ਔਰ ਕਈ ਜਗ੍ਹਾ ਤੇ ਸਾਡੀ ਇਹੀ ਇੱਕ ਚੀਜ਼ ਮਸ਼ਹੂਰ ਹੈ ਜਿੱਥੋਂ ਮਟਕੀ ਵਾਲੇ ਕੇਕ ਮਿਲਦੇ ਆ ਜੀ।
ਕਿਉਂਕਿ ਅਕਸਰ ਦੇਖਿਆ ਵੀ ਜਿਹੜੇ ਇਸ ਤਰ੍ਹਾਂ ਦੇ ਡਿਜ਼ਾਈਨਿੰਗ ਹੁੰਦੇ ਆ, ਉਹ ਨਹੀਂ ਮਿਲਦੇ, ਆਮ ਨਾਰਮਲ ਕੇਕ ਮਿਲਦੇ ਆ, ਪਰ ਤੁਸੀਂ ਇੱਕ ਬਹੁਤ ਖੂਬਸੂਰਤ ਜਿਹੇ ਡਿਜ਼ਾਈਨ ਬਣਾਏ ਨੇ ਔਰ ਦੇਖਣ 'ਚ ਹੀ ਐਂ ਲੱਗਦਾ ਕਿ ਵਾਕਈ ਮੱਖਣ ਪਿਆ, ਹੁਣ ਸਾਡਾ ਦਿਲ ਕਰ ਰਿਹਾ ਕਿ ਹੱਥ ਮਾਰੀਏ ਤੇ ਖਾ ਲਈਏ ਉਹਨੂੰ।
ਜੀ ਜੀ, ਬਿਲਕੁਲ ਭਾਜੀ, ਇਹ ਬਿਲਕੁਲ ਉਹੀ ਸ਼ੇਪ ਹੈ ਜੀ। ਆਹ ਵੀ ਸਾਰੇ ਕਰੀਮ ਦਾ ਜੀ ਮੱਖਣ ਬਣਾਇਆ ਜੀ, ਉਹ ਵੀ ਅੱਗੇ ਦੇਖੇ ਮੱਖਣ ਹੈ ਜੀ। ਉਸ ਦੇ ਨਾਲ ਨਾਲ ਅਸੀਂ ਇਹ ਕ੍ਰਿਸ਼ਨ ਭਗਵਾਨ ਜੀ ਦਾ ਸਰੂਪ ਵੀ ਹੋਵੇ, ਉਸੇ ਤਰ੍ਹਾਂ ਜਿਵੇਂ ਉਹ ਕਰਦੇ ਸੀ, ਉਵੇਂ ਬਿਲਕੁਲ ਅਸੀਂ ਇਹ ਬਣਾਏ ਹੈ ਜੀ।
ਇਹ ਡਿਜ਼ਾਈਨਰ ਕੇਕ ਸਿਰਫ ਤੁਸੀਂ ਬਣਾਉਂਦੇ ਹੋ?
ਭਾਜੀ, ਸਟਾਰਟ ਅਸੀਂ ਕੀਤਾ ਸੀ ਜੀ, ਹੁਣ ਬਾਕੀ ਜੀ ਕੁਝ ਭਾਜੀ, ਕੁਝ ਵੀ ਕਹਿ ਸਕਦੇ ਜੀ।
ਵੀ ਵੇਖੋ ਵੇਖੀ ਹੋਰ ਚੱਲ ਪਿਆ। ਬਿਲਕੁਲ ਜੀ, ਤੁਸੀਂ ਦੇਖੋ ਕਿ ਇਹ ਪੰਡਿਤ ਬੇਕਰੀ ਹੈ ਊਧਮ ਸਿੰਘ ਚੌਂਕ ਦੇ ਨਾਲ, ਖਾਸ ਸਪੈਸ਼ਲ ਤੌਰ ਤੇ ਇਹ ਜਿਹੜਾ ਜਨਮ ਅਸ਼ਟਮੀ ਦੇ ਮੌਕੇ ਦੇ ਉੱਪਰ ਇਸ ਤਰ੍ਹਾਂ ਦੇ ਕੇਕ ਤਿਆਰ ਕੀਤੇ ਜਾਂਦੇ ਆ। ਗੱਲਬਾਤ ਇਹਨਾਂ ਨਾਲ ਕਰ ਲੈਂਦੇ ਆ, ਇਹਨਾਂ ਦੇ ਨਾਲ ਇਹਨਾਂ ਵਾਈਫ ਵੀ ਹੈਗੇ ਆ। ਕੀ ਨਾਮ ਹੈ ਜੀ ਤੁਹਾਡਾ?
ਸ਼ੀਨੂ।
ਕਿਸ ਤਰ੍ਹਾਂ ਲੱਗਦਾ ਜੀ ਜਦੋਂ ਖਾਸ ਤਿਉਹਾਰ ਆਉਂਦਾ ਹੈ ਜਨਮ ਅਸ਼ਟਮੀ ਦਾ, ਔਰ ਉਹਦੇ ਮੌਕੇ ਦੇ ਉੱਪਰ ਤੁਹਾਨੂੰ ਵੀ ਇੱਕ ਮੌਕਾ ਮਿਲਦਾ ਹੈ ਕਿ ਇੱਕ ਸੇਵਾ ਕਰਨ ਦਾ ਕ੍ਰਿਸ਼ਨ ਭਗਵਾਨ ਦੀ, ਔਰ ਲੋਕ ਵੀ ਉਹਦੇ ਨਾਲ ਖੁਸ਼ ਹੁੰਦੇ ਆ?
ਬਿਲਕੁਲ, ਸਭ ਨੂੰ ਕਨਸੈਪਟ ਇੰਨਾ ਪਸੰਦ ਆ ਰਿਹਾ, ਈਵਨ ਕਿ ਮੰਦਰਾਂ 'ਚ ਵੀ ਐਵੇਂ ਕੇਕ ਜਾਂਦੇ ਆ, ਹੁਣ ਆਰਡਰ ਦਿੰਦੇ ਆ, ਮੰਦਰਾਂ 'ਚ ਵੀ ਇਹੀ ਕੇਕ ਕੱਟ ਹੁੰਦੇ ਆ। ਸਭ ਐਦਾਂ ਉਹ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮੱਖਣ ਹੁੰਦਾ ਕਿ ਦਿਲ ਕਰਦਾ ਖਾ ਲਿਓ, ਉਹ ਤਾਂ ਵੈਸੇ ਹੀ ਐਦਾਂ ਮੱਖਣ ਖਾਂਦੇ ਸੀਗੇ। ਸਭ ਨੂੰ ਬਹੁਤ ਪਸੰਦ ਆ ਰਿਹਾ।
ਤਾਂ ਇਹ ਨਹੀਂ ਹੈ ਵੀ ਚਲੋ ਆਪਾਂ ਇੱਕ ਵਪਾਰ ਤਾਂ ਕਰ ਰਹੇ ਹਾਂ, ਬਿਜ਼ਨਸ ਕਰ ਰਹੇ ਹਾਂ, ਕੇਕ ਦੇ ਰਹੇ ਹਾਂ, ਨਾਲ ਨਾਲ ਸੇਵਾ ਭਾਵਨਾ ਵੀ ਨਾਲ ਨਾਲ ਜੁੜੀ ਹੈ।
ਹਾਂਜੀ, ਬਿਲਕੁਲ, ਵੈਸੇ ਹੀ ਉਹ ਤਾਂ ਇੰਨੇ ਦਿਲ ਦੇ ਕਰੀਬ ਨੇ ਔਰ ਅਸੀਂ ਵੀ ਅੱਜ ਇਹ ਅੱਗੇ ਕਹਿ ਰਹੀ ਹੈ ਕਿ ਮੇਰੀ ਬੇਟੀ ਵੀ ਕਹਿ ਰਹੀ ਹੈ ਕਿ ਅਸੀਂ ਅੱਜ ਮੰਦਰ ਆਹ ਵਾਲਾ ਕੇਕ ਲੈ ਕੇ ਜਾਣਾ, ਆਹ ਚੀਜ਼ ਲੈ ਕੇ ਜਾਣੀ ਹੈ, ਏਦਾਂ ਕਰਨਾ, ਉਹ ਕਰਨਾ, ਮੈਂ ਰਾਧਾ ਬਣਨਾ ਹੈ, ਸਭ ਨੂੰ ਹੀ ਹੁੰਦਾ ਹੈ। ਤੇ ਇਹ ਤਾਂ ਚੀਜ਼ ਵੈਸੇ ਹੀ ਸਭ ਨੂੰ ਬਹੁਤ ਪਸੰਦ ਆ ਰਹੀ ਹੈ ਮਟਕੀ ਵਾਲਾ ਕੇਕ। 15-20 ਦਿਨ ਤੋਂ ਸਾਨੂੰ ਕਾਲਸ ਆ ਰਹੀ ਹੈ, ਤੁਸੀਂ ਮਟਕੀ ਵਾਲੇ ਕੇਕ ਬਣਾਣੇ ਆ, ਬਣਾਣੇ ਆ, ਪ੍ਰੀ ਬੁਕਿੰਗਸ ਹੋ ਰਹੀਆਂ ਇਹਦੀਆਂ।
ਮਤਲਬ ਜਿਹੜਾ ਹੈ ਜਨਮ ਅਸ਼ਟਮੀ ਦੇ ਮੌਕੇ ਤੇ ਐਡਵਾਂਸ ਬੁਕਿੰਗ ਜਿਹੜੀਆਂ ਸਟਾਰਟ ਹੋ ਜਾਂਦੀ ਹੈ।
ਹਾਂਜੀ, ਬਿਲਕੁਲ, 15-20 ਦਿਨ ਤੋਂ ਸਾਨੂੰ ਆ ਰਹੀ ਹੈ ਕਾਲਸ ਔਰ ਅੱਜ ਵੀ ਆਰਡਰ ਆ ਰਿਹਾ ਹੈ ਤੇ ਅਸੀਂ ਬਸ ਇਹ ਕੇਕ ਨਾਲ ਦੇ ਨਾਲ ਹੀ ਲੱਗਦੇ ਪਏ ਆ ਸਾਰੇ।
ਤੇ ਕਸਟਮਰ ਹੁਣ ਨਾਲ ਲੈ ਕੇ ਜਾ ਰਹੇ ਆ?
ਹਾਂਜੀ, ਹਾਂਜੀ, ਸੁਬਹ ਕੱਲ੍ਹ ਤੋਂ ਹੀ ਇਹ ਕੇਕ ਨਾਲ ਦੇ ਨਾਲ ਜਾ ਰਿਹਾ। ਅੱਜ ਤਾਂ ਸਵੇਰ ਤੋਂ ਵੈਸੇ ਹੀ ਜ਼ਿਆਦਾ ਹੋ ਰਿਹਾ ਤੇ ਸ਼ਾਮ ਨੂੰ ਜ਼ਿਆਦਾ ਨਿਕਲੇਗਾ, ਜਦੋਂ ਰਾਤ ਨੂੰ 12 ਵਜੇ ਕ੍ਰਿਸ਼ਨ ਜਨਮ ਹੁੰਦਾ, ਉਦੋਂ ਸਪੈਸ਼ਲੀ ਲੋਕ ਆ ਕੇਕ ਕੱਟਦੇ ਆ।
ਬਿਲਕੁਲ ਜੀ, ਤੁਸੀਂ ਜਿਸ ਤਰ੍ਹਾਂ ਦੇਖਿਆ ਕਿ ਇਹਨਾਂ ਦੀ ਬੇਕਰੀ ਦੇ ਉੱਪਰ ਲੋਕ ਪਹਿਲਾਂ ਹੀ ਐਡਵਾਂਸ ਜਿਹੜੀ ਹੈ ਉਹ ਬੁਕਿੰਗ ਜਿਹੜੀ ਹੈ ਉਹ ਕਰ ਦਿੰਦੇ ਆ ਔਰ ਲੋਕ ਰਾਤ ਤੋਂ ਸ਼ੁਰੂ ਕਰ ਦਿੰਦੇ ਆ 12 ਵਜੇ ਤੋਂ ਕੇਕ ਕੱਟਣੇ। ਔਰ ਅੱਜ ਦਾ ਖਾਸ ਮੌਕਾ ਹੈ ਜਨਮ ਅਸ਼ਟਮੀ ਦਾ ਔਰ ਅੱਜ ਤੋਂ ਸਟਾਰਟ ਹੈ ਕਿ ਜਿਵੇਂ ਇਹਨਾਂ ਨੇ ਦੱਸਿਆ ਕਿ ਮੰਦਰਾਂ ਵਿੱਚ ਵੀ ਹੁਣ ਇਸ ਕੇਕ ਦਾ ਜਿਹੜਾ ਭੋਗ ਲਗਾਇਆ ਜਾਂਦਾ ਹੈ, ਕਿਉਂਕਿ ਇਹਦੇ ਵਿੱਚ ਕੋਈ ਐਸੀ ਗੱਲ ਨਹੀਂ ਹੁੰਦੀ, ਐਗਲੈਸ ਹੁੰਦੇ ਨੇ ਵੀ ਜਿਹਦੇ ਨਾਲ ਆਪਾਂ ਭੋਗ ਨਹੀਂ ਲਾ ਸਕਦੇ। ਮੰਦਰਾਂ 'ਚ ਭੋਗ ਵੀ ਇਸੇ ਕੇਕ ਦੇ ਵਿੱਚ ਲੱਗ ਜਾਂਦਾ ਹੈ। ਔਰ ਤੁਸੀਂ ਵੀ ਜਿਹੜੇ ਹੈ ਅਗਰ ਨਹੀਂ ਕੇਕ ਖਰੀਦਦੇ ਤੇ ਫਟਾਫਟ ਆਓ ਤੇ ਕੇਕ ਲੈ ਕੇ ਜਾਓ ਤੇ ਨਾਲ ਨਾਲ ਸਾਡੇ ਜੁੜੇ ਰਹੀਓ। ਅਸੀਂ ਮੰਦਰਾਂ 'ਚ ਵੀ ਤੁਹਾਨੂੰ ਦਿਖਾਵਾਂਗੇ ਵੀ ਮੰਦਿਰ ਦੇ ਵਿੱਚ ਕਿਸ ਤਰ੍ਹਾਂ ਦੀਆਂ ਜਿਹੜੀਆਂ ਉਹ ਤਿਆਰੀਆਂ ਚੱਲਦੀਆਂ ਪਈਆਂ। ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਤਸਵੀਰਾਂ ਪਹਿਲਾਂ ਦਿਖਾ ਚੁੱਕੇ ਹਾਂ ਵੀ ਕਿਸ ਤਰ੍ਹਾਂ ਦੇ ਕੇਕ ਜਿਹੜੇ ਹੈ ਉਹ ਬੇਕਰੀ ਦੇ ਉੱਪਰ ਤਿਆਰ ਕੀਤੇ ਨੇ, ਤੇ ਹੁਣ ਅਸੀਂ ਮੌਜੂਦ ਹਾਂ ਮੰਦਿਰ ਦੇ ਵਿੱਚ, ਰਾਧਾ ਕ੍ਰਿਸ਼ਨ ਹਨੂਮਾਨ ਮੰਦਿਰ ਮਾਲ ਰੋਡ ਦੇ ਉੱਪਰ ਮੌਜੂਦ ਹਾਂ। ਇੱਥੇ ਜਿਹੜੀ ਹੈ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਦੇ ਉੱਪਰ ਜਿਹੜੀ ਹੈ ਉਹ ਕਿਸ ਤਰ੍ਹਾਂ ਦੇ ਜਿਹੜੀ ਤਿਆਰੀਆਂ ਕੀਤੀਆਂ ਗਈਆਂ, ਤੁਹਾਨੂੰ ਉਹ ਦਿਖਾਉਂਦੇ ਹਾਂ। ਇਹ ਤਸਵੀਰਾਂ ਰਾਹੀਂ ਪਹਿਲਾਂ ਤੁਸੀਂ ਦੇਖ ਲਓ ਕਿ ਕਿਸ ਤਰ੍ਹਾਂ ਮੰਦਿਰ ਦੀ ਖੂਬਸੂਰਤ ਜਿਹੜੀ ਹੈ ਉਹ ਸਜਾਵਟ ਕੀਤੀ ਗਈ ਹੈ, ਕਿਸ ਤਰ੍ਹਾਂ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੇ ਹੈ ਉਹ ਇਹਨਾਂ ਦੇ ਚੋਲੇ ਪਾਏ ਹੋਏ ਹੈ, ਸ਼ਿੰਗਾਰ ਕੀਤਾ ਹੋਇਆ ਹੈ ਮੂਰਤੀਆਂ ਦਾ ਔਰ ਬਹੁਤ ਅੱਛੇ ਤਰੀਕੇ ਨਾਲ ਇਹਨਾਂ ਦੀ ਜਿਹੜੀਆਂ ਉਹ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਔਰ ਇੱਥੇ ਮੰਦਿਰ ਦਾ ਨਿਰਮਾਣ ਜਿਹੜਾ ਹੋ ਚੁੱਕਾ ਹੈ ਨਵਾਂ, ਔਰ ਇਹ ਸਾਰਾ ਜਿਹੜਾ ਭਵਨ ਨੇ ਉਹ ਮਾਰਬਲ ਦੇ ਜਿਹੜੇ ਨੇ ਉਹ ਬਣ ਚੁੱਕੇ ਨੇ, ਮਾਰਬਲ ਦੇ ਬਣ ਚੁੱਕੇ। ਹੋਰ ਨਾਲ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਅਸੀਂ, ਨਾਲ ਨਾਲ ਤੁਸੀਂ ਤਸਵੀਰਾਂ ਜਿਹੜੀਆਂ ਉਹ ਵੀ ਦੇਖਦੇ ਜਾਓ। ਤਿਆਰੀਆਂ ਹਾਲੇ ਜਿਹੜੀਆਂ ਨੇ ਉਹ ਇੱਥੇ ਚੱਲ ਰਹੀਆਂ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਥੇ ਲੱਡੂ ਗੋਪਾਲ ਜੀ ਜਿਹੜੇ ਨੇ ਰੱਖੇ ਹੋਏ ਨੇ। ਤੁਸੀਂ ਦੇਖੋ ਕਿੰਨਾ ਜਿਹੜਾ ਇੱਥੇ ਅੱਜ ਅਲੱਗ ਤੋਂ ਹੀ ਇੱਕ ਰੂਪ ਜਿਹੜਾ ਉਹ ਇਹਨਾਂ ਦਾ ਨਜ਼ਰ ਆਏਗਾ, ਕਿਉਂਕਿ ਅੱਜ ਦਿਨ ਹੀ ਜਿਹੜਾ ਉਹ ਇਹਨਾਂ ਦਾ ਹੈਗਾ। ਜਨਮ ਅਸ਼ਟਮੀ ਦੇ ਮੌਕੇ ਦੇ ਉੱਪਰ ਕਿਸ ਤਰ੍ਹਾਂ ਦੀਆਂ ਤਿਆਰੀਆਂ ਹਾਲੇ ਫਿਲਹਾਲ ਚੱਲ ਰਹੀਆਂ ਨੇ। ਮੈਂ ਇੱਕ ਕਹਾਂਗਾ ਕਿ ਪਿੱਛੇ ਵੀ ਇੱਕ ਕੈਮਰਾ ਜਿਹੜਾ ਹੈ ਉਹ ਕੈਮਰਾ ਨੂੰ ਘੁਮਾਇਆ ਜਾਵੇ ਕਿ ਇਸ ਤਰ੍ਹਾਂ ਇਹ ਸਾਰੇ ਮੰਦਿਰ ਦੇ ਵਿੱਚ ਕਿੰਨੇ ਵਧੀਆ ਤਰੀਕੇ ਨਾਲ ਸਾਰਾ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ। ਇਸ ਤੋਂ ਪਬਲਿਕ ਜਿਹੜੀ ਹੈ ਉਹ ਐਂਟਰ ਕਰੇਗੀ ਔਰ ਬੈਰੀਗੇਟਸ ਵਗੈਰਾ ਜਿਹੜੇ ਹੈ ਉਹ ਲਗਾ ਦਿੱਤੇ ਗਏ ਨੇ ਪਬਲਿਕ ਵਾਸਤੇ, ਤਾਂ ਕਿ ਕਿਸੇ ਗੱਲ ਦੀ ਕੋਈ ਪਰੇਸ਼ਾਨੀ ਜਿਹੜੀ ਹੈ ਉਹ ਇਹਨਾਂ ਨੂੰ ਆ ਨਾ ਸਕੇ। ਉਹ ਸਾਰੇ ਜਿਹੜੇ ਲੋਕ ਨੇ ਇੱਥੇ ਫਿਲਹਾਲ ਮੰਦਿਰ ਦੇ ਉੱਪਰ ਕੰਮ ਕਰਦੇ ਜਿਹੜੇ ਨਜ਼ਰ ਆ ਰਹੇ ਨੇ। ਗੱਲਬਾਤ ਕਰ ਲੈਂਦੇ ਇਹਨਾਂ ਦੇ ਨਾਲ ਵੀ। ਕੀ ਨਾਮ ਹੈ ਜੀ ਤੁਹਾਡਾ?
ਜੀ, ਮੇਰਾ ਨਾਮ ਚੇਤਨ ਸ਼ਰਮਾ ਹੈ ਜੀ।
ਚੇਤਨ ਜੀ, ਜਿਵੇਂ ਕਿ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ? ਇੱਕ ਮੰਦਿਰ ਦਾ ਨਿਰਮਾਣ ਵੀ ਨਵਾਂ ਹੋ ਚੁੱਕਾ ਹੈ, ਬਿਲਕੁਲ ਵਧੀਆ ਤਰੀਕੇ ਨਾਲ ਜਿਹੜਾ ਭਵਨ ਵੀ ਤਿਆਰ ਕੀਤੇ ਗਏ ਆ। ਹੋਰ ਕੀ ਕੀ ਤਿਆਰੀਆਂ ਜਿਹੜੀਆਂ ਔਰ ਬੰਦੋਬਸਤ ਕੀਤੇ ਗਏ ਆ?
ਜੀ, ਆਪਣੇ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਹਨੂੰਮਾਨ ਧਾਮ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਮੋਸਟਲੀ ਸਾਰੇ ਹੀ ਪ੍ਰਭੂ ਜੀ ਦੇ ਜਨਮ ਦਿਨ ਦੇ ਰਿਲੇਟਡ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ ਜੀ, ਜਿਹਦੇ ਵਿੱਚ 8:30 ਵਜੇ ਕਾਰਜਕ੍ਰਮ ਸਟਾਰਟ ਹੋ ਜਾਏਗਾ ਮੰਦਿਰ ਦੇ ਵਿੱਚ ਭਜਨ ਕੀਰਤਨ ਦਾ। ਉਪਰੰਤ 10 ਵਜੇ ਦੇ ਕੋਲ ਪ੍ਰਭੂ ਜੀ ਦੀ ਬੱਚੇ ਜਿਹੜੇ ਛੋਟੇ ਛੋਟੇ ਨੇ, ਉਹਨਾਂ ਦੀ ਰਾਸਲੀਲਾ ਆਪਾਂ ਨੂੰ ਦੇਖਣ ਨੂੰ ਮਿਲੇਗੀ, ਜਿਨ੍ਹਾਂ ਨੇ ਮਹੀਨਾ ਮਹੀਨਾ ਲਗਾ ਕੇ ਬੱਚਿਆਂ ਨੇ ਤਿਆਰੀ ਕੀਤੀ ਹੈ। ਉਪਰੰਤ 12 ਵਜੇ ਦੇ ਕੋਲ ਆਪਣੇ ਪ੍ਰਭੂ ਜੀ ਦੀ ਆਰਤੀ ਕੀਤੀ ਜਾਏਗੀ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ। ਉਪਰੰਤ ਸੰਗਤਾਂ ਵਾਸਤੇ ਚੂਰਮੇ ਦਾ ਪ੍ਰਸ਼ਾਦ ਜੋ ਹੈ ਅਤੇ ਮੱਖਣ ਮਿਸ਼ਰੀ ਦਾ ਪ੍ਰਸ਼ਾਦ, ਉਹ ਮੰਦਰ ਕਮੇਟੀ ਵੱਲੋਂ ਵਿਤਰਨ ਕੀਤਾ ਜਾਏਗਾ।
ਕੀ ਰਾਤ 12 ਵਜੇ ਭੋਗ ਲਗਾਇਆ ਗਿਆ?
ਜੀ, 12 ਵਜੇ ਆਰਤੀ ਤੋਂ ਉਪਰੰਤ ਭੋਗ ਲਗਾ ਕੇ ਤੇ ਸੰਗਤ ਵਿੱਚ ਵਿਤਰਨ ਕੀਤਾ ਜਾਏਗਾ ਜੀ।
ਅੱਜ ਖਾਸ ਮੌਕਾ ਹੈ ਜਨਮ ਅਸ਼ਟਮੀ ਦਾ। ਕਿਸ ਤਰ੍ਹਾਂ ਜਿਹੜੇ ਲੋਕ ਨੇ, ਕਿੰਨੇ ਕੁ ਲੋਕ ਇੱਥੇ ਆਉਂਦੇ? ਕਿਉਂਕਿ ਇਹ ਆਪਣੇ ਫਿਰੋਜ਼ਪੁਰ ਦਾ ਇੱਕ ਫੇਮਸ ਮੰਦਿਰ ਹੈ।
ਜੀ, ਜੀ।
ਕਿੰਨੇ ਕੁ ਜਿਹੜੇ ਲੋਕ ਆਉਂਦੇ ਔਰ ਉਹਦੇ ਜਿਹੜੇ ਬੰਦੋਬਸਤ ਨੇ ਉਹ ਕਿਸ ਤਰ੍ਹਾਂ ਕੀਤੇ ਗਏ ਆ?
ਜੀ, ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਦਰਸ਼ਨ ਕਰਨ ਲਈ ਆਉਂਦੇ ਨੇ ਪ੍ਰਭੂ ਜੀ ਦੇ, ਤੇ ਉਹਨਾਂ ਦੇ ਵਧੀਆ ਦਰਸ਼ਨ ਦੇ ਰਿਲੇਟਿਡ ਅਸੀਂ ਮੰਦਰ ਕਮੇਟੀ ਨੇ ਇਹਨਾਂ ਵਾਸਤੇ ਸਪੈਸ਼ਲੀ ਬੈਰੀਕੇਡਸ ਲਗਾਏ ਨੇ, ਕਿਉਂਕਿ ਇਸ ਰਸ਼ ਕਾਫੀ ਹੋ ਜਾਂਦਾ ਹੈ ਤੇ ਧੱਕਾ ਮੁੱਕੀ ਤੋਂ ਬਚਣ ਲਈ ਪ੍ਰੋਪਰ ਲਾਈਨ ਦਾ ਇੱਕ ਅੱਛਾ ਅਰੇਂਜਮੈਂਟ ਕੀਤਾ ਹੈ, ਤਾਂ ਇੱਕ ਐਂਟਰ ਦਾ, ਇੱਕ ਐਗਜ਼ਿਟ ਦਾ। ਉਪਰੰਤ ਜਿੱਥੇ ਪ੍ਰਸ਼ਾਦ ਵਿਤਰਨ ਹੋਣਾ, ਉੱਥੇ ਰਸ਼ ਨਾ ਹੋਵੇ। ਜਿਹੜੇ ਸਾਡੇ ਬਜ਼ੁਰਗ ਨੇ, ਵੱਡੇ ਨੇ, ਉਹਨਾਂ ਲਈ ਸਪੈਸ਼ਲੀ ਚੇਅਰਸ ਦਾ, ਪਾਣੀ ਦਾ ਪ੍ਰਬੰਧ ਕੀਤਾ ਗਿਆ, ਤਾਂ ਕਿ ਸੰਗਤ ਆਉਣ ਤੇ ਪ੍ਰਭੂ ਜੀ ਦਾ ਆਸ਼ੀਰਵਾਦ ਵਧੀਆ ਤਰੀਕੇ ਨਾਲ ਗ੍ਰਹਿਣ ਕਰ ਸਕਣ।
ਪਰ ਜਿਸ ਤਰ੍ਹਾਂ ਕਿ ਅਕਸਰ ਹੀ ਇਹਨਾਂ ਦੇ ਕੋਈ ਮਾੜੇ ਅਨਸਰ ਵੀ ਜਿਹੜੇ ਉਹ ਵੀ ਆ ਜਾਂਦੇ ਆ, ਕਿ ਉਹਨਾਂ ਵਾਸਤੇ ਵੀ ਕੋਈ ਪੁਲਿਸ ਦਾ ਅਰੇਂਜਮੈਂਟ ਵਗੈਰਾ ਵੀ ਹੈਗਾ?
ਜੀ ਬਿਲਕੁਲ ਜੀ, ਇੱਦਾਂ ਦੇ ਜਿਹੜੇ ਲੁੱਟ ਖੋਹ ਵਾਲੇ ਹੈਗੇ ਨੇ, ਕੁਝ ਵੀ ਹੈ, ਇਹਨਾਂ ਨੂੰ ਠੱਲ੍ਹ ਪਾਉਣ ਲਈ ਐਸਐਸਪੀ ਸਾਹਿਬ ਨੇ ਸ਼ਾਮ ਦੇ ਉੱਥੇ ਫੋਰਸਿਸ ਲੱਗ ਜਾਣਗੀਆਂ, ਤਾਂ ਕੋਈ ਵੀ ਇੱਦਾਂ ਦੀ ਅਚੂਕ ਨਾ ਹੋ ਸਕੇ ਉਹਨਾਂ ਵੱਲੋਂ ਜੀ।
ਹਾਂ ਜੀ, ਬਿਲਕੁਲ ਜੀ, ਇਹਨਾਂ ਵੱਲੋਂ ਜਿਵੇਂ ਕਿਹਾ ਗਿਆ ਕਿ ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਕਰ ਲਿੱਤੀਆਂ ਗਈਆਂ। ਫਿਲਹਾਲ ਜਿਹੜਾ ਹੈ ਮੰਦਿਰ ਦੀ ਜਿਹੜੀ ਸਜਾਵਟ ਜਿਹੜੀ ਉਹ ਚੱਲ ਰਹੀ ਹੈ ਔਰ ਤੁਹਾਨੂੰ ਜਿਸ ਤਰ੍ਹਾਂ ਕਿ ਦੱਸਿਆ ਕਿ ਮੰਦਿਰ ਦਾ ਨਿਰਮਾਣ ਜਿਹੜਾ ਬਿਲਕੁਲ ਵਧੀਆ ਤਰੀਕੇ ਨਾਲ ਦੁਬਾਰਾ ਹੋ ਚੁੱਕਾ ਹੈ ਔਰ ਭਵਨ ਬੜੇ ਅੱਛੀ ਤਰ੍ਹਾਂ ਸਜਾਏ ਗਏ ਨੇ, ਇਹਨਾਂ ਵੱਲੋਂ ਤਿਆਰੀਆਂ ਪੂਰੀਆਂ ਕਰ ਲਿੱਤੀਆਂ ਗਈਆਂ। ਤੇ ਤੁਸੀਂ ਵੀ ਆਓ ਜੀ ਔਰ ਦਰਸ਼ਨ ਜਿਹੜੇ ਆ ਉਹ ਕਰੋ ਕ੍ਰਿਸ਼ਨ ਭਗਵਾਨ ਜੀ ਦੇ ਔਰ ਆਪਣੇ ਜਿਹੜੇ ਹੈ, ਜਿਹੜੇ ਸੁੱਖ ਦੀ ਹੈ ਉਹ ਪ੍ਰਾਪਤੀ ਜਿਹੜੀ ਹੈ ਇਹਨਾਂ ਵੱਲੋਂ ਕਰੋ।